ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਅੱਜ ਆਪਣੇ ਚੈਨਲ ਤੇ ਲਾਈਵ ਆਏ ਹਾਂ। ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਜਿਵੇਂ ਦੱਸਿਆ ਸੀ ਕਿ ਆਪਾਂ ਲਾਈਵ ਸਟ੍ਰੀਮ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ, ਅਲੱਗ-ਅਲੱਗ ਬਾਣੀਆਂ ਦੇ ਅਰਥ ਸ਼ੁਰੂ ਕਰਨ ਲੱਗੇ ਹਾਂ। ਤਾਂ ਵਾਹਿਗੁਰੂ ਕਿਰਪਾ ਬਣਾ ਕੇ ਰੱਖਣ, ਪਰਮਾਤਮਾ ਸੱਚੇ ਪਾਤਸ਼ਾਹ ਬਖਸ਼ਿਸ਼ ਬਣਾ ਕੇ ਰੱਖਣ, ਵੀ ਸੱਚੇ ਪਾਤਸ਼ਾਹ ਵਾਹਿਗੁਰੂ ਆਪਣੇ ਤੇ ਮਿਹਰ ਭਰਿਆ ਹੱਥ ਰੱਖਣ ਕਿ ਆਪਾਂ ਗੁਰਬਾਣੀ ਦੇ ਅਰਥ ਜੋ ਕਰ ਸਕੀਏ, ਹਨਾ। ਤਾਂ ਵਾਹਿਗੁਰੂ ਜੀ, ਜਿਹੜੀ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਬਖਸ਼ੀ ਹੈ, ਸੇਵਾ ਜਿਹੜੀ ਇਹ ਆਪਣੇ ਤੇ ਬਖਸ਼ੀ ਹੈ, ਹਨਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ, ਮੈਂ ਵੀ ਗੁਰਬਾਣੀ ਦੇ ਨਾਲ ਜੁੜੂੰਗੀ, ਮੈਨੂੰ ਵੀ ਕੁਛ ਅਰਥ ਸਮਝ ਆਉਣਗੇ, ਹਨਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ ਤੇ ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਨਾਲ ਜੁੜੇ ਆ, ਹਨਾ, ਤੇ ਉਹ ਵੀ ਗੁਰਬਾਣੀ ਦੇ ਨਾਲ ਜੁੜਨਗੇ। ਤੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸੇਵਾ ਲੈਂਦੇ ਰਹਿਣ ਤੇ ਆਪਾਂ ਜਿਹੜੇ ਹੈਗੇ ਆ ਲਾਈਵ ਸਟ੍ਰੀਮ ਦੇ ਵਿੱਚ ਗੁਰਬਾਣੀ ਦੇ ਅਰਥ ਪਾਉਂਦੇ ਰਹੀਏ, ਹਨਾ। ਤੇ ਜਿਹੜੀ ਅੱਜ ਦੀ ਆਪਣੀ ਸਟ੍ਰੀਮ ਹੈ, ਇਹਦੇ ਤੇ ਆਪਾਂ ਮੂਲ ਮੰਤਰ, ਕਿਉਂਕਿ ਜਿਹੜਾ ਜਪਜੀ ਸਾਹਿਬ ਦਾ ਪਾਠ ਹੈ, ਹਨਾ, ਉਹਦੇ ਸਭ ਤੋਂ ਪਹਿਲੀ ਪੌੜੀ ਦੇ ਵਿੱਚ ਮੂਲ ਮੰਤਰ ਆਉਂਦਾ, ਹਨਾ, ਤੇ ਮੂਲ ਮੰਤਰ ਦੇ ਆਪਾਂ ਅਰਥ ਸ਼ੁਰੂ ਕਰਾਂਗੇ। ਹਾਏ, ਨਾਮ ਨਹੀਂ ਪੜ੍ਹਿਆ ਜਾਂਦਾ। ਜੈ ਕ੍ਰਿਸ਼ਨ ਕੁਛ ਐਵੇਂ ਦਾ ਨਾਮ ਲਿਖਿਆ ਵਾ। ਕਾਰਤਿਕ, ਹਾਏ, ਹੈਲੋ, ਹਾਏ। ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਠਾਕ ਹੈ ਜੀ।
ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਜਿਹੜਾ ਟੌਪਿਕ ਸੀਗਾ ਗੁਰਬਾਣੀ ਦੇ ਨਾਲ ਰਿਲੇਟਡ। ਤੁਹਾਨੂੰ ਸਭ ਨੂੰ ਪਤਾ ਹੈ, ਮੈਂ ਗੁਰਬਾਣੀ ਦੇ ਨਾਲ ਰਿਲੇਟਡ ਜਿਹੜੀਆਂ ਵੀਡੀਓਸ ਉਹ ਪਾਉਂਦੀ ਆ, ਹਨਾ, ਆਪਣੇ ਚੈਨਲ ਤੇ। ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖਦੇ ਆ, ਸੇਵਾ ਆਪਣੇ ਤੋਂ ਲੈਂਦੇ ਹਨਾ, ਤਾਂ ਉਸ ਤਰ੍ਹਾਂ ਆਪਾਂ ਸੇਵਾ ਕਰੀਦੀ ਹੈ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਸੀਗਾ ਵੀ ਮੂਲ ਮੰਤਰ। ਹਾਂਜੀ ਵੀਰ ਜੀ, ਜ਼ਰੂਰ ਸਪੋਰਟ ਕਰਾਂਗੇ ਜਿੰਨੀ ਪਰਮਾਤਮਾ ਨੇ ਬਖਸ਼ੀ ਹੈ ਸਰਬੱਤ। ਇਸੇ ਤਰ੍ਹਾਂ ਜੇ ਆਪਾਂ ਸਾਰੇ ਭੈਣ ਭਰਾ ਇਸੇ ਤਰ੍ਹਾਂ ਜੇ ਸਪੋਰਟ ਕਰਦੇ ਰਹੀਏ, ਹਨਾ, ਸਾਰੇ ਇੱਕ ਦੂਜੇ ਨਾਲ ਜੁੜੇ ਰਹੀਏ, ਹਨਾ, ਤੇ ਇਸੇ ਤਰ੍ਹਾਂ ਸਾਰੇ ਕੰਮ ਕਰਦੇ ਰਹੀਏ, ਸਭ ਨੂੰ ਜਿਹੜਾ ਹੈਗਾ ਸਪੋਰਟ ਮਿਲਦੀ ਰਹੇ, ਹਨਾ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਟੌਪਿਕ। ਆਪਾਂ ਜਿਹੜਾ ਮੂਲ ਮੰਤਰ ਦੇ ਅਰਥ ਕਰਨੇ ਸੀਗੇ, ਤਾਂ ਸਭ ਤੋਂ ਪਹਿਲਾਂ ਇੱਕ ਓੰਕਾਰ। ਇੱਕ ਓੰਕਾਰ ਦਾ ਮਤਲਬ ਵੀ ਪਰਮਾਤਮਾ ਇੱਕ ਹੈ, ਅਕਾਲ ਪੁਰਖ ਜਿਹੜਾ ਉਹ ਇੱਕ ਹੈ, ਹਨਾ। ਤੇ ਉਹਦੇ ਨਾਮ ਅਲੱਗ-ਅਲੱਗ ਹੋ ਸਕਦੇ ਹੈ, ਧਰਮਾਂ ਦੇ ਮੁਤਾਬਕ ਉਹਦੇ ਨਾਮ ਅਲੱਗ-ਅਲੱਗ ਹੋ ਸਕਦੇ ਹੈ, ਤੇ ਪਰ ਜਿਹੜੇ ਪਰਮਾਤਮਾ ਉਹ ਇੱਕ ਹੈ, ਹਨਾ। ਚਾਹੇ ਉਹਨੂੰ ਤੁਸੀਂ ਅੱਲਾ ਦੇ ਨਾਮ ਨਾਲ ਜਪ ਲਓ, ਚਾਹੇ ਉਹਨੂੰ ਰਾਮ ਦੇ ਨਾਮ ਨਾਲ ਜਪ ਲਓ, ਤੁਹਾਡੀ ਸ਼ਰਧਾ ਭਾਵਨਾ ਹੈ ਨਾ, ਉਹਦੇ ਸਾਰੇ ਹੀ ਨਾਮ ਹੈ ਤੇ ਪਰਮਾਤਮਾ ਇੱਕ ਹੀ ਹੈ। ਇਹੀ ਇੱਕ ਓੰਕਾਰ ਦਾ ਅਰਥ ਹੈ ਵੀ ਇੱਕ ਓੰਕਾਰ ਇੱਕ, ਹਨਾ। ਅੱਗੇ ਹੈ ਸਤਨਾਮ। ਉਸ ਦਾ ਨਾਮ ਜਿਹੜਾ ਹੈ ਨਾ ਸਤਨਾਮ, ਸਤ ਦਾ ਮਤਲਬ ਹੁੰਦਾ ਸੱਚ, ਜਿਹੜਾ ਉਸ ਦਾ ਨਾਮ ਹੈ ਉਹ ਸੱਚ ਹੈ, ਹਨਾ। ਤੇ ਜਿਹੜਾ ਸਤਨਾਮ ਦਾ ਅਰਥ ਹੈ ਉਹ ਸੱਚਾਈ ਵਾਲਾ, ਹੈ ਨਾ। ਤੇ ਅੱਗੇ ਹੈ ਕਰਤਾ ਪੁਰਖ। ਜਿਹੜਾ ਅਕਾਲ ਪੁਰਖ ਹੈ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਕਰਤਾ ਪੁਰਖ। ਜਿਹੜਾ ਅਕਾਲ ਪੁਰਖ ਕਰਦਾ, ਜਿਹੜਾ ਅਕਾਲ ਪੁਰਖ ਹੈ ਉਹ ਸਾਰੀ ਸ੍ਰਿਸ਼ਟੀ ਦਾ ਕਰਤਾ। ਕਰਤਾ ਮਤਲਬ ਹੁੰਦਾ ਵੀ ਸ੍ਰਿਸ਼ਟੀ ਰਚਣ ਵਾਲਾ, ਬਣਾਉਣ ਵਾਲਾ, ਹਨਾ। ਤੇ ਨਿਰਭਉ, ਨਿਰਭਉ ਕਿ ਉਸ ਡਰ ਤੋਂ, ਭਉ ਦਾ ਮਤਲਬ ਹੁੰਦਾ ਡਰ। ਜਿਹੜਾ ਅਕਾਲ ਪੁਰਖ ਹੈ ਉਹ ਡਰ ਤੋਂ ਰਹਿਤ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਅਕਾਲ ਪੁਰਖ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ, ਹੈ ਨਾ। ਤੇ ਫਿਰ ਉਹਨੂੰ ਕਿਸੇ ਗੱਲ ਦਾ ਡਰ ਕਿਉਂ ਹੋਊਗਾ? ਨਿਰਵੈਰ, ਨਿਰਵੈਰ ਮਤਲਬ ਵੀ ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਜੇਕਰ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ, ਹਨਾ, ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਕੋਈ ਆਪਾਂ ਨੂੰ ਦੁੱਖ ਤਕਲੀਫ ਆਉਂਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਵੀ ਪਰਮਾਤਮਾ ਦਾ ਆਪਣੇ ਨਾਲ ਵੈਰ ਹੈ, ਹਨਾ। ਉਹ ਆਪਣੀ ਇੱਕ ਕਰਮਾਂ ਦੀ ਖੇਡ ਹੁੰਦੀ ਹੈ।
ਇੱਕ ਆਪਣੀ ਕਰਮਾਂ ਦੀ ਖੇਡ ਹੁੰਦੀ ਹੈ, ਹਨਾ, ਜੋ ਆਪਾਂ ਨੂੰ ਫਲ ਮਿਲਦਾ ਹੈਗਾ, ਉਹਦੇ ਕਰਕੇ ਆਪਾਂ ਨੂੰ ਜਿਹੜਾ ਦੁੱਖ ਤਕਲੀਫ ਆਉਂਦਾ, ਪਰ ਪਰਮਾਤਮਾ ਜਿਹੜਾ ਨਿਰਵੈਰ ਹੈ, ਕਿਸੇ ਨਾਲ ਉਹਦਾ ਕੋਈ ਵੈਰ ਨਹੀਂ ਹੈ, ਹਨਾ। ਤੇ ਅਕਾਲ ਮੂਰਤ, ਜਿਹੜਾ ਪਰਮਾਤਮਾ ਕਾਲ ਰਹਿਤ ਹੈ, ਹਨਾ, ਪਰਮਾਤਮਾ ਦਾ ਸਰੂਪ ਹੈ ਜਿਹੜਾ, ਉਹਦੇ ਵਿੱਚ ਕਾਲ, ਕਿਸੇ ਤਰ੍ਹਾਂ ਦਾ ਕਾਲ ਨਹੀਂ ਹੈ। ਉਹ ਅਕਾਲ ਮੂਰਤ ਹੈ ਨਾ, ਵੀ ਕਿਸੇ ਤਰ੍ਹਾਂ ਦਾ ਉਹਦੇ ਵਿੱਚ ਕਾਲ ਨਹੀਂ ਹੈ, ਜਿਹੜਾ ਅਕਾਲ ਰਹਿਤ ਹੈ ਪਰਮਾਤਮਾ, ਅਕਾਲ ਪੁਰਖ। ਅਜੂਨੀ ਸੈਭੰ, ਜਿਹੜੇ ਅਕਾਲ ਪੁਰਖ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਉਹ ਕਿਸੇ ਜੂਨਾਂ ਵਿੱਚ ਨਹੀਂ ਪੈਂਦੇਗੇ, ਉਹ ਜੂਨਾਂ ਤੋਂ ਰਹਿਤ ਹੈ, ਹਨਾ, ਜੂਨਾਂ ਤੋਂ ਉੱਪਰ, ਕਿਉਂਕਿ ਜੂਨਾਂ ਉਹਨਾਂ ਨੇ ਬਣਾਈਆਂ। ਜੂਨਾਂ ਮਤਲਬ ਜਿਹੜੀਆਂ 84 ਜੂਨਾਂ ਆਪਾਂ ਅਲੱਗ-ਅਲੱਗ ਜਨਮ ਦੇ ਵਿੱਚ ਪੈਂਦੇ ਹਾਂ, ਹਨਾ, ਉਹ ਜੂਨਾਂ। ਜਿਹੜਾ ਅਕਾਲ ਪੁਰਖ ਹੈ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਹਨਾ, ਤੇ ਕਿਸੇ ਤਰ੍ਹਾਂ ਦੀ ਜੂਨੀ 'ਚ ਨਹੀਂ ਪੈਂਦਾ, ਕਿਸੇ ਤਰ੍ਹਾਂ ਦਾ ਉਹਨੂੰ ਜਨਮ ਨਹੀਂ ਲੈਣਾ ਪੈਂਦਾ ਹੈਗਾ, ਕਿਉਂਕਿ ਅਕਾਲ ਪੁਰਖ ਦੇ ਉੱਪਰ ਕੋਈ ਚੀਜ਼ ਨਹੀਂ। ਅਕਾਲ ਪੁਰਖ ਖੁਦ ਜੂਨੀਆਂ ਤਿਆਰ ਕਰਦਾ, ਖੁਦ ਆਪਾਂ ਨੂੰ ਜੂਨੀਆਂ 'ਚ ਪਾਉਂਦਾ, ਜਿਸ ਤਰ੍ਹਾਂ ਦੀ ਆਪਣੇ ਕਰਮਾਂ ਦੀ ਖੇਡ ਹੁੰਦੀ ਹੈ ਉਸ ਤਰ੍ਹਾਂ, ਠੀਕ ਹੈ। ਗੁਰ ਪ੍ਰਸਾਦ, ਠੀਕ ਹੈ, ਜਿਹੜਾ ਗੁਰ ਪ੍ਰਸਾਦ ਮਤਲਬ ਹੈ ਵੀ ਜਿਹੜਾ ਅਕਾਲ ਪੁਰਖ ਹੈ ਆਪਾਂ ਨੂੰ ਗੁਰੂ ਦੇ ਨਾਲ ਪ੍ਰਾਪਤ ਹੁੰਦਾ ਹੈ, ਹਨਾ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਗੁਰੂ ਜਿਹੜਾ ਇੱਕ ਨਾ ਅਕਾਲ ਪੁਰਖ ਤੱਕ ਪਹੁੰਚਣ ਦੀ ਪੌੜੀ ਹੈ, ਠੀਕ ਹੈ, ਉਹਦੇ ਨਾਲ ਆਪਾਂ ਨੂੰ, ਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਅਕਾਲ ਪੁਰਖ, ਆਪਣੇ ਪਰਮਾਤਮਾ ਮਿਲਦਾ, ਠੀਕ ਹੈ। ਗੁਰ ਪ੍ਰਸਾਦ, ਤਾਂ ਹੀ ਵਾਰ-ਵਾਰ ਇਹ ਗੁਰ ਪ੍ਰਸਾਦ ਆਉਂਦਾ ਵੀ ਕੋਈ ਨਾ ਕੋਈ ਆਪਾਂ ਨੂੰ ਗੁਰੂ ਜ਼ਰੂਰ ਧਾਰਨ ਕਰਨਾ ਪੈਣਾ ਇਸ ਲਈ, ਹੈ ਨਾ। ਜਪ, ਜਪ ਦਾ ਮਤਲਬ ਹੈ ਵੀ ਸਿਮਰਨ ਕਰ। ਜਪ ਇੱਕ ਬਾਣੀ ਦਾ ਨਾਮ ਹੈ ਵੀ ਤੂੰ ਸਿਮਰਨ ਕਰ, ਜਪ, ਹਨਾ ਜੀ, ਗੁਰਮੰਤਰ ਦਾ ਜਾਪ ਕਰ, ਮੂਲ ਮੰਤਰ ਦਾ ਜਾਪ ਕਰ, ਹਨਾ, ਜਪ ਇਹਨੂੰ ਵੱਧ ਤੋਂ ਵੱਧ, ਹਨਾ। ਆਦ ਸੱਚ ਜੁਗਾਦ ਸੱਚ, ਠੀਕ ਹੈ। ਆਦ ਸੱਚ ਵੀ ਰਚਨਾ ਤੋਂ ਪਹਿਲਾਂ ਸੱਚ ਸੀ, ਠੀਕ ਹੈ। ਜੁਗਾਦ ਸੱਚ, ਸਦੀਆਂ ਤੱਕ ਸੱਚ ਹੀ ਰਹਿਣਾ ਹੈ, ਠੀਕ ਹੈ। ਕਿਸੇ ਵੀ ਗੱਲ ਨੂੰ ਲੈ ਕੇ ਆਪਾਂ ਜਿੰਨਾ ਮਰਜ਼ੀ ਝੂਠ ਬੋਲ ਲਈਏ, ਹਨਾ, ਤਾਂ ਉਹ ਝੂਠ ਨਾ, ਝੂਠ ਦੇ ਜਿਵੇਂ ਕਹਿੰਦੇ ਨਾ ਸਿਆਣੇ ਕਹਿੰਦੇ, ਝੂਠ ਦੇ ਪੈਰ ਨਹੀਂ ਹੁੰਦੇ, ਝੂਠ ਥੋੜ੍ਹੇ ਦਿਨ ਚੱਲਦਾ, ਅਖੀਰ ਨੂੰ ਨਾ ਇੱਕ ਸੱਚ ਹੀ ਕੰਮ ਆਉਂਦਾ ਹੈਗਾ ਜਿਹੜਾ ਸਦੀਆਂ ਤੱਕ ਚੱਲਦਾ। ਇੱਕ ਝੂਠ ਨੂੰ ਲੁਕਾਉਣ ਦੇ ਲਈ ਆਪਾਂ ਕਿੰਨੇ ਤਰ੍ਹਾਂ ਦੇ ਜਾਂ ਹੋਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਹਨਾ, ਹੋਰ ਆਪਾਂ ਹੋਰ ਕੰਮ ਕਰਦੇ ਹਾਂ, ਤਾਂ ਵੀ ਜਿਹੜਾ ਉਹ ਝੂਠ ਦੇ ਫਿਰ ਵੀ ਝੂਠ ਖੜ੍ਹ ਨਹੀਂ ਸਕਦਾ ਗਾ। ਜਿਹੜਾ ਸੱਚ ਹੁੰਦਾ ਗਾ, ਉਹ ਯੁੱਗਾਂ ਤੱਕ ਚੱਲਦਾ, ਹੈ ਨਾ? ਠੀਕ ਹੈ। ਜਿਹੜਾ ਵੀ ਕੋਈ ਯੁੱਗ ਆਇਆ, ਉਹ ਸੱਚ ਤੋਂ ਸ਼ੁਰੂ ਹੋਇਆ ਤੇ ਸੱਚ ਤੇ ਹੀ ਐਂਡ ਹੋਇਆ। ਹੈ ਵੀ ਸੱਚ, ਠੀਕ ਹੈ। ਹੈ ਵੀ ਸੱਚ ਮਤਲਬ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ, ਠੀਕ ਹੈ। ਤੇ ਸੱਚ ਯੁੱਗਾਂ ਤੱਕ ਚੱਲਦਾ ਵੀ ਰਹੂਗਾ, ਸੱਚ ਹੀ ਰਹੂਗਾ, ਹੈ ਨਾ? ਕਿਉਂਕਿ ਸੱਚ ਨੂੰ ਨਾ ਆਪਾਂ ਕਈ ਵਾਰੀ ਐਂ ਹੁੰਦਾ ਹੈਗਾ ਵੀ ਆਪਾਂ ਝੂਠ ਬੋਲ ਕੇ ਜਿਹੜਾ ਆਪਣਾ ਉਹ ਟਾਈਮ, ਪ੍ਰੈਜੈਂਟ ਟਾਈਮ ਹੁੰਦਾ ਉਹ ਆਪਣਾ ਟਾਈਮ ਨਿਕਲ ਜਾਂਦਾ ਹੈਗਾ, ਕੰਮ ਵੀ ਸਵਰ ਜਾਂਦਾ ਬਹੁਤ ਕੁਛ। ਪਰ ਉਹਦੇ ਝੂਠ ਦੇ ਕੋਈ ਪੈਰ ਨਹੀਂ ਹੁੰਦੇ, ਝੂਠ ਖੜਦਾ ਨਹੀਂ ਗਾ। ਜਿਹੜਾ ਸੱਚ ਹੈ, ਉਹ ਹਮੇਸ਼ਾ ਸੱਚ ਰਹਿੰਦਾ ਹੈਗਾ ਤੇ ਹਮੇਸ਼ਾ ਸੱਚ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ ਤੇ ਸੱਚ ਹੀ ਆਪਾਂ ਨੂੰ ਹਮੇਸ਼ਾ ਸਹੀ ਸਲਾਮਤ ਰੱਖੂਗਾ, ਹੈ ਨਾ? ਜੇ ਆਪਾਂ ਸੱਚ ਬੋਲਦੇ ਹਾਂ ਨਾ, ਆਪਾਂ ਨੂੰ ਕਿਸੇ ਗੱਲ ਦੀ ਡਰ ਭੈ ਨਹੀਂ ਹੁੰਦਾ ਗਾ। ਨਾਨਕ ਹੋਸੀ ਵੀ ਸੱਚ, ਮਤਲਬ ਪਹਿਲਾਂ ਵੀ ਸੱਚ ਰਿਹਾ, ਹੁਣ ਵੀ ਸੱਚ ਹੈ ਤੇ ਅੱਗੇ ਵੀ ਸੱਚ ਹੀ ਹੋਊਗਾ। ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਠੀਕ ਹੈ। ਹੁਣ ਵੀ ਸੱਚ ਹੈ, ਪਿਛਲੇ ਟਾਈਮ 'ਚ ਵੀ ਸੱਚ ਸੀਗਾ, ਅੱਗੇ ਵੀ ਸੱਚ ਹੀ ਆਊਗਾ, ਹੈ ਨਾ? ਤਾਂ ਵਾਹਿਗੁਰੂ ਜੀ, ਇਹ ਸੀ ਆਪਣੇ ਜਿਹੜੇ ਮੂਲ ਮੰਤਰ ਦਾ, ਨਾਨਕ ਹੋਸੀ ਵੀ ਸੱਚ ਤੱਕ ਆਪਣਾ ਮੂਲ ਮੰਤਰ ਸੰਤਾਂ ਮਹਾਤਮਾ ਵੱਲੋਂ ਮਰਿਆਦਾ ਦੇ ਅਨੁਸਾਰ ਮੰਨਿਆ ਜਾਂਦਾ ਹੈਗਾ। ਤੇ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਆਪਾਂ ਇਹਦੇ ਅਰਥ ਕੀਤੇ ਆ, ਹਨਾ। ਇਸ ਤਰ੍ਹਾਂ ਆਪਾਂ ਅੱਗੇ ਜਪਜੀ ਸਾਹਿਬ ਦੇ ਅਰਥ ਲੈ ਕੇ ਆਵਾਂਗੇ, ਅੱਗੇ ਅੱਗੇ ਆਪਾਂ ਪੌੜੀਆਂ ਅੱਗੇ ਵਧਾਉਂਦੇ ਜਾਵਾਂਗੇ। ਤੇ ਮੇਰੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਕਿ ਇਸੇ ਤਰ੍ਹਾਂ ਸੇਵਾ ਮੈਂ ਕਰਦੀ ਰਵਾਂ, ਕੋਸ਼ਿਸ਼ ਕਰਾਂ ਸਾਰੇ ਭੈਣ ਭਰਾ ਗੁਰਬਾਣੀ ਦੇ ਨਾਲ ਜੁੜਨ, ਹਨਾ, ਤੇ ਕਿਰਪਾ ਪ੍ਰਮਾਤਮਾ ਕਰਦੇ ਰਹਿਣ ਇਸੇ ਤਰ੍ਹਾਂ, ਹਨਾ। ਤੇ ਕਿਉਂਕਿ ਜਦੋਂ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਗੁਰਬਾਣੀ ਨਾਲ ਜੁੜਨਾ ਪੈਂਦਾ, ਹਨਾ। ਤੇ ਜਦੋਂ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਹਨਾ, ਤੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ, ਨਿਤਨੇਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਆਪਣਾ ਉਹਦੇ ਅਰਥ ਲੈਣੇ ਜ਼ਰੂਰੀ ਹੋ ਜਾਂਦੇ ਆ, ਹਨਾ। ਸਭ ਤੋਂ ਪਹਿਲਾਂ ਜੇਕਰ ਆਪਾਂ ਸੋਚਾਂਗੇ ਨਾ, ਜਦੋਂ ਆਪਾਂ ਬਾਣੀ ਸਟਾਰਟ ਕਰਦੇ ਹਾਂ, ਹਨਾ, ਜੇ ਆਪਾਂ ਸੋਚਾਂਗੇ ਵੀ ਮੈਨੂੰ ਅਰਥਾਂ ਦੇ ਨਾਲ ਮੈਂ ਪਾਠ ਕਰਾਂ, ਤਾਂ ਵਾਹਿਗੁਰੂ ਜੀ ਨਹੀਂ ਇੱਦਾਂ ਹੁੰਦਾ ਗਾ। ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਬਾਣੀ ਸਰਵਣ ਕਰਨੀ ਚਾਹੀਦੀ ਹੈ, ਫਿਰ ਪੜ੍ਹਨੀ ਚਾਹੀਦੀ ਹੈ। ਫਿਰ ਜਦੋਂ ਆਪਾਂ ਉਹਦੇ ਨਾਲ ਜੁੜ ਜਾਂਦੇ ਹਾਂ, ਫਿਰ ਆਪਾਂ ਨੂੰ ਅਰਥ ਕਰਨੇ ਚਾਹੀਦੇ ਆ। ਵਾਹਿਗੁਰੂ ਜੀ, ਮੈਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੇਰੇ ਤੇ ਵੀ ਚਲੋ ਕਿਰਪਾ ਕੀਤੀ, ਤੁਹਾਡੇ ਨਾਲ ਨਾਲ ਮੇਰੇ ਵੀ ਅਰਥ ਹੋ ਜਾਣਗੇ, ਹਨਾ। ਤੇ ਮੈਂ ਵੀ ਚਲੋ ਇਸ ਤਰ੍ਹਾਂ ਗੁਰਬਾਣੀ ਨੂੰ ਸਮਝ ਲਵਾਂਗੀ ਤੇ ਹੋਰ ਵੀ ਭੈਣ ਭਰਾ ਮੇਰੇ ਚਲੋ ਸਮਝ ਲੈਣਗੇ, ਹਨਾ। ਤੇ ਇਸ ਤਰ੍ਹਾਂ ਆਪਾਂ ਲਾਈਵ ਸਟ੍ਰੀਮ ਤੇ ਆ ਕੇ ਤੇ ਗੁਰਬਾਣੀ ਦੇ ਅਰਥ ਕਰਿਆ ਕਰਾਂਗੇ। ਤੇ ਜੇ ਕੋਈ ਭੈਣ ਭਰਾ ਮੇਰਾ ਗੁਰਬਾਣੀ ਨਹੀਂ ਪੜ੍ਹਦਾ, ਗੁਰਬਾਣੀ ਨਾਲ ਨਹੀਂ ਜੁੜਿਆ ਗਾ, ਤਾਂ ਕੱਲ੍ਹ ਮੈਂ ਇੱਕ ਵੀਡੀਓ ਆਪਣੇ ਚੈਨਲ ਤੇ ਪਾਈ ਹੈ, ਹਨਾ, ਜਿਹਦੇ ਵਿੱਚ ਬਹੁਤ ਸੌਖੇ ਤਰੀਕੇ ਦੱਸੇ ਆ ਗੁਰਬਾਣੀ ਨਾਲ ਜੁੜਨ ਦੇ। ਤੁਸੀਂ ਉਹ ਵੀਡੀਓ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਉਸ ਤਰ੍ਹਾਂ ਤੁਸੀਂ ਗੁਰਬਾਣੀ ਨਾਲ ਜੁੜ ਸਕਦੇ ਹੋ, ਹਨਾ। ਤਾਂ ਵਾਹਿਗੁਰੂ ਜੀ, ਹੁਣ ਆਪਾਂ ਕਰਦੇ ਹਾਂ ਆਪਣੀ ਵੀਡੀਓ ਦੀ ਸਮਾਪਤੀ ਤੇ ਪਰਮਾਤਮਾ ਬਖਸ਼ਿਸ਼ ਕਰਨ, ਆਪਾਂ ਇਸੇ ਤਰ੍ਹਾਂ ਫੇਰ ਕੱਲ੍ਹ ਨੂੰ ਲਾਈਵ ਸਟ੍ਰੀਮ ਤੇ ਆਉਂਦੇ ਰਹੀਏ, ਪੰਥ ਲੈ ਕੇ ਆਉਂਦੇ ਰਹੀਏ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਬਈ ਕੋਈ ਨਹੀਂ, ਮੈਂ ਆਪਣੇ ਫੁੱਲ ਕਰਾ ਕੇ।